ਤੇ ਬੜੀ ਚੜ੍ਹਦੀ ਕਲਾ ਦੇ ਵਿੱਚ ਜੰਮੂ ਤੋਂ ਲੈ ਕੇ
ਹਾਂ, ਉਹ ਕਹਿੰਦੀ ਤਾਂ ਕਹਿ ਕੇ ਮੈਂ ਵੀਡੀਓ।
ਹੁਣ ਭੀੜ ਵਿੱਚ ਮਾੜਾ ਮੋਟਾ ਲੱਗ ਹੀ ਜਾਂਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ, ਜਿਨ੍ਹਾਂ ਦਾ ਸ਼ਹੀਦੀ ਗੁਰਪੁਰਬ ਸਾਢੇ ਤਿੰਨ ਸੌ ਸਾਲਾ ਸ਼ਤਾਬਦੀ ਰੂਪ ਦੇ ਵਿੱਚ ਸਮੁੱਚਾ ਖਾਲਸਾ ਪੰਥ ਨਹੀਂ, ਸਮੁੱਚਾ ਜਿਹੜਾ ਭਾਰਤ ਵਰਸ਼ ਆ ਉਹ ਮਨਾ ਰਿਹਾ। ਇਹ ਮਹਾਨ ਸ਼ਹੀਦੀ ਗੁਰਪੁਰਬ, ਜਿਸ ਮਹਾਨ ਸ਼ਹੀਦੀ ਗੁਰਪੁਰਬ ਨੂੰ ਸਮਰਪਿਤ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਦੂਸਰਿਆਂ ਦੇ ਲਈ ਆਪ ਸ਼ਹਾਦਤ ਦੇ ਕੇ ਧਰਮ ਦੀ ਆਜ਼ਾਦੀ ਤੇ ਇਸ ਪ- ਮੁਲਕ ਦਾ ਸੱਭਿਆਚਾਰ, ਪੁਰਾਤਨ ਵਿਰਸਾ ਜਿਹੜਾ ਉਹ ਕਾਇਮ ਕੀਤਾ। ਤੇ ਮੈਂ ਅੱਜ ਧੰਨਵਾਦ ਕਰਦਾ ਸਮੁੱਚੇ ਭਾਰਤ ਵਰਸ਼ ਦੀਆਂ ਸੰਗਤਾਂ ਦਾ। ਸਿੱਖ ਇਕੱਲੇ ਨਹੀਂ, ਮੁਸਲਮਾਨ ਵੀਰ ਵੀ, ਹਿੰਦੂ ਵੀਰ ਵੀ ਇਸ ਮਹਾਨ ਨਗਰ ਕੀਰਤਨ ਦੇ ਵਿੱਚ ਆਪਣਾ ਬਹੁਤ ਵੱਡਾ ਯੋਗਦਾਨ ਪਾ ਰਹੇ। ਸੋ ਇਹ ਮਟਨ ਸਾਹਿਬ ਦੀ ਪਵਿੱਤਰ ਧਰਤੀ, ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਦੀ ਚਰਨ ਛੋਹ ਪ੍ਰਾਪਤ ਧਰਤੀ, ਇਹ ਨਗਰ ਕੀਰਤਨ ਦੀ ਪ੍ਰਾਰੰਭਤਾ ਉੱਥੋਂ ਹੋਈ ਸੀ। ਅੱਜ ਰਾਤ ਕੱਲ੍ਹ ਇਹ ਇਸ ਮਹਾਨ ਤਪ ਸਥਾਨ ਬਾਬਾ ਬਲਵੰਤ ਸਿੰਘ ਜੀ ਦੇ ਸਥਾਨ ਤੇ ਰਾਤ ਦਾ ਵਿਸ਼ਰਾਮ ਸੀ ਤੇ ਹੁਣ ਅੰਮ੍ਰਿਤ ਵੇਲੇ ਇੱਥੋਂ ਚਾਲੇ ਪਾਏ ਆ। ਇਹ ਗੁਰੂ ਪਾਤਸ਼ਾਹ ਦੀ ਕਿਰਪਾ ਸਦਕਾ ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਪੁਕਾਰ ਦਿਵਸ ਰੂਪ ਦੇ ਵਿੱਚ ਇਹ ਜਿਹੜਾ ਮਹਾਨ ਨਗਰ ਕੀਰਤਨ ਹੈ, ਇਹਦੀ ਪ੍ਰਾਰੰਭਤਾ ਕੀਤੀ ਗਈ ਸੀ। ਸੋ ਉੱਥੇ ਵੀ ਬਹੁਤ ਵੱਡਾ ਸੰਗਤਾਂ ਦੇ ਵਿੱਚ ਉਤਸ਼ਾਹ ਸੀ ਤੇ ਜਿਉਂ ਪੰਜਾਬ ਦੇ ਵਿੱਚ ਵੀ ਪੈਰ ਪਾਇਆ, ਪਹਿਲਾਂ ਜੰਮੂ ਦੇ ਵਿੱਚ ਉਦੋਂ ਰਾਤ ਇੱਕ ਵਜੇ ਪਹੁੰਚੇ, ਫਿਰ ਬਾਠ ਸਾਹਿਬ ਗੁਰਦੁਆਰੇ ਇੱਕ ਵਜੇ ਤੇ ਰਾਤ ਇਸ ਸਥਾਨ ਤੇ ਵੀ ਡੇਢ ਵਜੇ ਪਹੁੰਚੇ। ਤੇ ਸੰਗਤਾਂ ਦਾ ਗੁਰੂ ਤੇਗ ਬਹਾਦਰ ਪਾਤਸ਼ਾਹ ਨੂੰ ਨਤਮਸਤਕ ਹੋ ਰਹੀਆਂ ਸਮੁੱਚੇ ਤੌਰ ਦੇ ਉੱਤੇ। ਉੱਥੇ ਗੁਰੂ ਪਾਤਸ਼ਾਹ ਦੇ ਅਨੰਨ ਸਿੱਖ ਜਿਹੜੇ ਪਿਆਰ ਵਾਲੇ ਸਿੱਖ, ਜਿਨ੍ਹਾਂ ਨੂੰ ਸਤਿਗੁਰੂ ਜੀ ਨੇ ਬੜੇ ਵੱਡੇ ਅਸ਼ੀਰਵਾਦ ਬਖਸ਼ਿਸ਼ ਕੀਤੇ, ਭਾਈ ਮਤੀ ਦਾਸ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ, ਗੁਰੂ ਪਾਤਸ਼ਾਹ ਨੇ ਸਿਰ ਜਾਏ ਤਾਂ ਜਾਏ ਮੇਰਾ ਸਿੱਖੀ ਸਿਦਕ ਨਾ ਜਾਏ, ਐਸੀ ਗੁੜ੍ਹਤੀ ਬਖਸ਼ਿਸ਼ ਕੀਤੀ। ਆਰੇ ਚੱਲ ਗਏ, ਉਬਾਲੇ ਗਏ, ਰੂੰ ਚ ਸਾੜੇ ਗਏ, ਪਰ ਗੁਰੂ ਵੱਲ ਮੁਖ ਕਰਕੇ ਗੁਰਸ਼ਬਦ ਦੇ ਵਿੱਚ ਸਤਿਗੁਰਾਂ ਨੇ ਚੁੱਭੀ ਲਵਾਈ, ਦੁੱਖ ਨਹੀਂ ਲੱਗਣ ਦਿੱਤਾ, ਸ਼ਹਾਦਤਾਂ ਪ੍ਰਾਪਤ ਕੀਤੀਆਂ। ਉੱਥੇ ਕਲਗੀਧਰ ਪਾਤਸ਼ਾਹ ਦਾ ਸਾਢੇ ਤਿੰਨ ਸੌ ਸਾਲਾ ਗੁਰਿਆਈ ਦਿਵਸ, ਜਿਹਦੇ ਸਮਾਗਮ ਤੇਈ ਤਰੀਕ ਨੂੰ ਉਸੇ ਪਵਿੱਤਰ ਭੋਰਾ ਸਾਹਿਬ ਦੇ ਸਥਾਨ ਦੇ ਉੱਤੇ ਜਿੱਥੇ ਸਤਿਗੁਰੂ ਜੀ ਨੂੰ ਗੁਰਿਆਈ ਬਖਸ਼ਿਸ਼ ਕੀਤੀ ਸੀ, ਉੱਥੇ ਮਨਾਏ ਜਾਣੇ ਆ। ਇਹ ਉਨੱਤੀ ਤਰੀਕ ਤੱਕ ਵਿਵਸਥਾ ਸਾਰੇ ਇਹ ਸਾਢੇ ਤਿੰਨ ਸੌ ਸਾਲਾ ਸ਼ਤਾਬਦੀ ਨੂੰ ਮਹਾਨ ਜਿਹੜੇ ਉਪਰਾਲੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਮੁੱਚੀਆਂ ਸਿੱਖ ਸੰਗਤਾਂ ਦੇ ਨਾਲ ਲੈ ਕੇ, ਸਮੁੱਚੇ ਭਾਈਚਾਰਿਆਂ ਨੂੰ ਨਾਲ ਲੈ ਕੇ ਇਹ ਜਿਹੜੇ ਆ ਇਹ ਯਤਨ ਆਰੰਭੇ ਸੀ। ਤੇ ਮੈਂ ਧੰਨਵਾਦ ਕਰਦਾ ਸਮੁੱਚੀਆਂ ਸੰਗਤਾਂ ਦਾ। ਧੋਬੜੀ ਸਾਹਿਬ ਵਾਲਾ ਵੀ ਮਹਾਨ ਨਗਰ ਕੀਰਤਨ ਕੱਲ੍ਹ ਸਵੇਰੇ ਦੂਖ ਨਿਵਾਰਨ ਗੁਰਦੁਆਰਾ ਪਟਿਆਲਾ ਪਹੁੰਚ ਜਾਣਾ। ਤੇਈ ਨੂੰ ਉਹਨਾਂ ਦੀ ਸਮਾਪਤੀ ਹੋਣੀ ਐਸ ਮਹਾਨ ਨਗਰ ਕੀਰਤਨ ਦੀ। ਅਠਾਰਾਂ ਅੱਜ ਤਰੀਕ ਆ ਜਾਂ ਕੱਲ੍ਹ ਨੂੰ ਇਹ ਇਹਦੀ ਆਪਣੇ ਜਾ ਕੇ ਸੰਪੂਰਨਤਾ ਹੋਣੀ ਆ। ਗੁਰੂ ਚਰਨਾਂ 'ਚ ਅਰਦਾਸ ਆ ਸੰਤ ਬਾਬਾ ਗੁਰਦਿਆਲ ਸਿੰਘ ਜੀ, ਜਿਹੜੇ ਹਮੇਸ਼ਾ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਾਲ, ਸ੍ਰੀ ਅਕਾਲ ਤਖਤ ਸਾਹਿਬ ਨਾਲ ਇੱਕ ਧਿਰ ਨਹੀਂ, ਇੱਕ ਥੰਮ੍ਹ ਬਣ ਕੇ ਸਾਡੇ ਨਾਲ ਚੱਲਦੇ ਆ। ਸੋ ਇਹਨਾਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ। ਰਾਤ ਦਾ ਵਿਸ਼ਰਾਮ ਸੀ, ਪਹਿਲਾਂ ਜਦੋਂ ਨਨਕਾਣਾ ਸਾਹਿਬ ਵਾਲਾ ਨਗਰ ਕੀਰਤਨ ਆਇਆ ਉਦੋਂ ਵੀ ਰਾਤ ਦਾ ਵਿਸ਼ਰਾਮ ਇੱਥੇ ਸੀ। ਸੋ ਗੁਰੂ ਸਾਹਿਬ ਜੀ ਕਿਰਪਾ ਕਰਨ ਇਸ ਮਹਾਨ ਪਵਿੱਤਰ ਆਤਮਾ ਨੂੰ, ਜਿਹੜੀ ਸਾਰਿਆਂ ਸਮੂਹ ਗੁਰੂ ਨਾਨਕ ਨਾਮ ਲੇਵਾ ਮਾਈ ਭਾਈ ਨੂੰ ਬਾਣੀ ਤੇ ਬਾਣੇ ਨਾਲ ਜੋੜਦੇ ਆ। ਸਤਿਗੁਰੂ ਜੀ ਦੇਹ ਅਰੋਗਤਾ, ਤੰਦਰੁਸਤੀਆਂ, ਚੜ੍ਹਦੀਆਂ ਕਲਾ ਬਖਸ਼ਿਸ਼ ਕਰਨ ਤਾਂ ਕਿ ਕੌਮ ਦੀ ਇਸੇ ਤਰ੍ਹਾਂ ਸੇਵਾ ਦੇ ਵਿੱਚ ਆਪਣਾ ਹਿੱਸਾ ਪਾਉਂਦੇ ਰਹਿਣ। ਬਹੁਤ ਬਹੁਤ ਧੰਨਵਾਦ।
ਪ੍ਰਧਾਨ ਸਾਹਿਬ ਜੀ, ਜੰਮੂ ਕਸ਼ਮੀਰ ਦੇ ਪ੍ਰਸ਼ਾਸਨ ਨੇ ਬਹੁਤ ਸਹਿਯੋਗ ਦਿੱਤਾ, ਕਿਉਂਕਿ ਐਸਜੀਪੀਸੀ ਇੱਕ ਐਸੀ ਸੰਸਥਾ, ਤੁਹਾਨੂੰ ਲੋੜ ਨਹੀਂ, ਪਰ ਫਿਰ ਵੀ ਜੰਮੂ ਕਸ਼ਮੀਰ ਜਦੋਂ ਅਸੀਂ ਨਾਲ ਟੁਰੇ ਸੀ ਕਸ਼ਮੀਰ ਤੋਂ, ਪ੍ਰਸ਼ਾਸਨ ਨੇ ਪੂਰਾ ਸਹਿਯੋਗ ਦਿੱਤਾ ਪੰਜਾਬ ਤੱਕ।
ਵਾਹਿਗੁਰੂ ਜੀ ਕਾ ਖਾਲਸਾ। ਮੈਂ
ਪਰ ਜੋ ਪੰਜਾਬ ਦੀ ਜਿਹੜੇ ਪ੍ਰਸ਼ਾਸਨ ਦਾ ਕੈਸਾ ਰਿਹਾ?
ਜਦੋਂ ਅਸੀਂ ਗਵਰਨਰ ਜੰਮੂ ਕਸ਼ਮੀਰ ਨੂੰ ਮਿਲੇ ਸੀਗੇ ਤੇ ਉਹਨਾਂ ਨੇ ਉਦੋਂ ਅਸ਼ੋਰੈਂਸ ਵੀ ਦਵਾਈ ਸੀ ਕਿ ਅਸੀਂ ਪੂਰਨ ਤੌਰ ਤੇ ਸਹਿਯੋਗ ਕਰਾਂਗੇ, ਤੇ ਮੈਨੂੰ ਸੰਤੁਸ਼ਟੀ ਆ ਕਿ ਬਹੁਤ ਵੱਡਾ ਸਹਿਯੋਗ ਉਹਨਾਂ ਨੇ ਬਖਸ਼ਿਆ।
ਮਨੋਜ ਸਿਨਹਾ ਨੂੰ ਮਿਲੇ ਸੀ। ਹਾਂਜੀ ਜੀ।
ਇਹ ਥੋੜ੍ਹਾ ਜਿਹਾ ਪੰਜਾਬ ਦੇ ਵਿੱਚ ਜਿਹੜੇ ਹਾਲਾਤ ਉੱਥੇ ਨਾਲੋਂ ਵੱਖਰੇ ਆ, ਕਿਉਂਕਿ ਇੱਥੇ ਸਰਕਾਰ ਜਿਹੜੀ ਆਪਣੇ ਤੌਰ ਤੇ ਧਰਮ ਨੂੰ ਕੈਪਚਰ ਕਰਨ ਦਾ ਯਤਨ ਕਰ ਰਹੀ, ਸਮਾਗਮ ਆਪਣੇ ਤੌਰ ਤੇ ਰੱਖ ਰਹੀ ਆ, ਪਰ ਇੱਥੇ ਪੰਜਾਬ ਦੀ ਧਰਤੀ ਆ, ਗੁਰੂ ਖਾਲਸਾ ਜਿਹੜਾ ਆ ਇਹੋ ਹੀ ਸਾਡੀ ਫੋਰਸ ਆ। ਤੇ ਤੁਸੀਂ ਦੇਖਦੇ ਆ ਕਿਵੇਂ ਸਾਡੇ ਜਿਹੜੇ ਸਾਰੇ ਮੁਲਾਜ਼ਮ, ਕਿਵੇਂ ਸਾਡੇ ਸਾਰੇ ਗੁਰੂ ਕੇ ਸਿੱਖ ਇਹਨੂੰ ਆਪ ਹੀ ਕੰਟਰੋਲ ਕਰ ਲੈਂਦੇ ਆ। ਇਹ ਗੁਰੂ ਦੀ ਬਖਸ਼ਿਸ਼ ਆ।
ਸਾਮੀ ਸਾਹਿਬ, ਜਿਹੜਾ ਪੰਜਾਬ ਸਰਕਾਰ ਵੱਲੋਂ ਵੀ ਜਿਹੜਾ ਨਗਰ ਕੀਰਤਨ ਕੱਢਿਆ ਜਾ ਰਿਹਾ, ਉਸ ਬਾਰੇ ਕੀ ਕਹਿਣਾ ਚਾਹੋਗੇ?
ਚਲੋ ਇਹ ਮੈਂ ਸਰਕਾਰ ਨੂੰ ਬੇਨਤੀ ਕੀਤੀ ਸੀ ਕਿ ਸਰਕਾਰ ਆਪਣੇ ਸਰਕਾਰੀ ਕੰਮ ਕਰੇ, ਧਾਰਮਿਕ ਕਾਰਜ ਜਿਹੜੇ ਆ ਉਹ ਧਾਰਮਿਕ ਜਥੇਬੰਦੀਆਂ ਹੀ ਉਹਨਾਂ ਨੂੰ ਹੀ ਸੌਂਦੇ ਆ।
ਪਰ ਚਲੋ ਹਟੇ ਨਹੀਂ ਗੇ। ਹੁਣ ਗੁਰੂ ਸਾਹਿਬ ਕਿਰਪਾ ਕਰਨ, ਬਖਸ਼ਿਸ਼ ਕਰਨ। ਜਿਹੜੇ ਕਾਰਜ ਕਰਨ ਵਾਲੇ ਸੀ ਉਹ ਤਾਂ ਹਾਲੇ ਖੜੇ ਉਦਾਂ ਦੇ ਉਦਾਂ ਹੀ ਆ। ਮੈਂ ਹੁਣ ਸੜਕ ਦੇ ਵਿੱਚ ਹੀ ਆਉਣਾ ਤੁਰਿਆ ਜਾਂ ਆਨੰਦਪੁਰ ਦੀ ਧਰਤੀ ਨੂੰ ਜਾਣਾ ਤੇ ਆਪਾਂ ਦੇਖਦੇ ਹੀ ਹਾਂ ਕੀ ਹਾਲ ਆ।
ਨਹੀਂ, ਤੁਹਾਡੇ ਮੁਤਾਬਕ ਨਗਰ ਕੀਰਤਨ ਨਹੀਂ ਕੱਢਣਾ ਚਾਹੀਦਾ ਇਹ?
ਮੈਂ ਕਹਿੰਦਾ ਨਗਰ ਕੀਰਤਨ, ਮੇਰੀ ਮੇਰੀ ਬੇਨਤੀ ਸੁਣ ਲਓ, ਸਰਕਾਰ ਹੁੰਦੀ ਸਰਕਾਰ ਦੇ ਕੰਮਾਂ ਲਈ, ਲੋਕਾਂ ਦੀ ਵੈਲਫੇਅਰ ਲਈ। ਇਹ ਜਿਹੜੇ ਧਾਰਮਿਕ ਕਾਰਜ ਇਹ ਧਾਰਮਿਕ ਜਥੇਬੰਦੀਆਂ ਨੂੰ ਸੌਂਦੇ ਆ। ਪਹਿਲਾਂ ਆਪਾਂ ਦੇਖਦੇ ਹਾਂ ਇੱਕ ਜੰਮੂ ਕਸ਼ਮੀਰ ਕੀਤਾ ਸੀ, ਉਹਦਾ ਕੀ ਹਾਲ ਹੋਇਆ। ਹੁਣ ਆਈ ਨਹੀਂ ਭਾਈ ਜੈਤਾ ਜੀ ਦੀ ਯਾਦ ਦੇ ਵਿੱਚ ਉੱਥੇ ਇੱਕ ਤਸਵੀਰ ਸੁਸ਼ੋਭਿਤ ਕੀਤੀ ਆ ਤੇ ਉਹਦੇ ਵਿੱਚ ਸਤਿਗੁਰਾਂ ਦੇ ਹੱਥ 'ਚ ਖੰਡਾ ਤੇ ਪੈਰਾਂ ਦੇ ਵਿੱਚ ਜੋੜਾ ਪਾਇਆ। ਸੋ ਇਦਾਂ ਦੀਆਂ ਹੋ ਜਾਂਦੀਆਂ ਜਿਹੜੀਆਂ ਗੱਲਾਂ, ਕਿਉਂਕਿ ਸਰਕਾਰ ਦੇ ਕਾਰਜ ਸਰਕਾਰ ਕਰਦੀ। ਮੈਂ ਕੱਢਣ ਨੂੰ ਨਹੀਂ ਕਹਿੰਦਾ ਵੀ ਕੱਢਣ ਨੂੰ ਨਾ ਕੱਢਣ, ਪਰ ਧਾਰਮਿਕ ਜਥੇਬੰਦੀਆਂ ਦੇ ਕਾਰਜ ਆ, ਇਹ ਉਹਨਾਂ ਨੂੰ ਹੀ ਸੌਂਦੇ ਆ।
ਠੀਕ ਹੈ ਬਾਬਾ ਜੀ। ਬਾਬਾ ਜੀ। ਇੱਕ।